ਜਾਣ ਦੀਆਂ ਤਿਆਰੀਆਂ ਦੋਵੇਂ ਰੂਹਾਂ simran ਦੇ ਵਿੱਚ ਜੁਟ ਗਈਆਂ। ਵਾਹਿਗੁਰੂ ਵਾਹਿਗੁਰੂ ਦੀਆਂ ਆਵਾਜ਼ਾਂ ਜਦੋਂ ਚਰਖੜੀਆਂ ਤੋਂ ਆਉਂਦੀਆਂ ਨੇ, ਚਰਖੜੀਆਂ ਨੂੰ ਜਲਾਦ ਝੂਟੇ ਦਿੰਦੇ ਉਹਨਾਂ ਨੂੰ ਘੁਮਾਉਂਦੇ ਨੇ, ਤਿਵੇਂ ਤਿਵੇਂ ਜਿਹੜੀਆਂ ਆਵਾਜ਼ਾਂ ਇਹ ਧੀਮੀਆਂ ਹੁੰਦੀਆਂ ਜਾਂਦੀਆਂ। ਫਿਰ ਅੱਜ ਦੇ ਦਿਨ ਇਹ ਪਿਤਾ ਤੇ ਪੁੱਤਰ ਭਾਈ ਸੁਵੇਗ ਸਿੰਘ ਤੇ ਭਾਈ ਸ਼ਾਹਬਾਜ਼ ਸਿੰਘ ਦੋਵੇਂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਜਾ ਵਰਾਜੇ। ਦੋਵੇਂ ਸੱਚਖੰਡ ਦੇ ਜਾ ਕਰਕੇ ਵਾਸੀ ਬਣੇ, ਕਿਉਂਕਿ ਇਹਨਾਂ ਨੇ ਆਪਣਾ ਧਰਮ ਨਹੀਂ ਤਿਆਗਿਆ। ਸਤਾਰਾਂ ਸੌ ਪੰਤਾਲੀ ਈਸਵੀ ਨੂੰ ਅੱਜ ਦੇ ਦਿਨ ਦੋਵਾਂ ਪਿਤਾ ਤੇ ਪੁੱਤਰ ਨੂੰ ਲਾਹੌਰ ਦੇ ਵਿੱਚ ਸ਼ਹੀਦ ਕੀਤਾ ਗਿਆ। ਉਹਨਾਂ ਸ਼ਹੀਦਾਂ ਦੀਆਂ ਸਾਧ ਸੰਗਤ ਅਸੀਂ ਅਰਦਾਸਾਂ ਦੇ ਵਿੱਚ ਨਾਮ ਲੈ ਕਰਕੇ ਉਹਨਾਂ ਨੂੰ ਯਾਦ ਕਰਦੇ ਹਾਂ, ਜਿਨ੍ਹਾਂ ਨੇ ਚਰਖੜੀਆਂ ਦੇ ਝੂਟੇ ਲਏ। ਸਾਧ ਸੰਗਤ ਜੀ, ਇਹ ਬਹੁਤ ਵੱਡਾ ਉਸ ਵੇਲੇ ਦਾ ਜਿਹੜਾ ਕਿਸੇ ਗੁਰੂ ਪਿਆਰੇ ਗੁਰਸਿੱਖ ਨੂੰ ਤਸੀਹੇ ਦੇਣ ਦਾ ਉਹਨਾਂ ਨੇ ਕਰਮ ਬਣਾਇਆ ਹੋਇਆ ਸੀ। ਬਹੁਤ ਤਰ੍ਹਾਂ ਦੇ ਤਸੀਹੇ ਦੇ ਕਰਕੇ ਜਰਵਾਣੇ ਸ਼ਹੀਦ ਕਰਿਆ ਕਰਦੇ, ਸਿੰਘ ਸਿੰਘਾਂ ਦੇ ਸਰੀਰਾਂ ਨੂੰ ਤੜਫਾ ਤੜਫਾ ਕਰਕੇ ਕਿ ਹਾਲੇ ਵੀ ਇਹ ਧਰਮ ਜਿਹੜਾ ਕਬੂਲ ਕਰ ਲੈਣ, ਪਰੰਤੂ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲ, ਜਿਨ੍ਹਾਂ ਦੀਆਂ ਰਗਾਂ ਵਿੱਚੋਂ ਇੱਕ ਵਾਰੀ ਖੰਡੇ ਬਾਟੇ ਦਾ ਅੰਮ੍ਰਿਤ ਲੰਘ ਜਾਂਦਾ ਤੇ ਉਹਨੂੰ ਕੌਣ ਆਪਣੇ ਧਰਮ ਤੋਂ ਡਲਾ ਸਕਦਾ ਹੈ। ਉਹਨਾਂ ਸ਼ਹੀਦਾਂ ਨੂੰ ਸਾਡੀ ਕੋਟ ਕੋਟ ਪ੍ਰਣਾਮ ਹੋਵੇ। ਆਓ ਹੁਣ ਪਾਵਨ ਸ੍ਰੀ ਮੁਖ ਵਾਕ।
ਪਰਮ ਸਨਮਾਨ ਅਤੇ ਸਤਿਕਾਰਯੋਗ ਸਤਿਗੁਰੂ ਗਰੀਬ ਨਿਵਾਜ਼ ਅੰਤਰਜਾਮੀ ਸੱਚੇ ਪਾਤਸ਼ਾਹ ਜੀ ਦੀ ਸਾਜੀ ਨਵਾਜੀ ਗੁਰੂ ਸਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਆਪ ਜੀ ਜਿਤਨੇ ਵੀ ਮਾਈ ਭਾਈ ਗੁਰੂ ਪਿਆਰੇ ਦੂਰੋਂ ਨੇੜਿਓਂ ਚੱਲ ਕਰਕੇ ਸੋਢੀ ਸੁਲਤਾਨ ਪਿਤਾ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਅਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਨਤਮਸਤਕ ਹੋਣ ਵਾਸਤੇ ਅਤੇ ਅੰਮ੍ਰਿਤ ਸਰੋਵਰ ਦੇ ਦਰਸ਼ਨ ਇਸ਼ਨਾਨ ਕਰਨ ਦੇ ਲਈ ਬੜੀ ਸ਼ਰਧਾ ਭਾਵਨਾ ਦੇ ਨਾਲ ਇਕੱਤਰ ਹੋਏ ਹੋ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਅੰਮ੍ਰਿਤ ਵੇਲੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਨੇ ਪ੍ਰਕਾਸ਼ਵਾਨ ਹੋ ਕਰਕੇ ਜਿੱਥੇ ਸਾਨੂੰ ਸੁੰਦਰ ਦਰਸ਼ਨ ਦੀਦਾਰ ਬਖਸ਼ੇ ਨੇ, ਉਥੇ ਸਮੁੱਚੀ ਮਾਨਵਤਾ ਦੀ ਕਲਿਆਣ ਅਰਥੇ ਪਾਵਨ ਸ੍ਰੀ ਮੁਖ ਵਾਕ ਹੁਕਮਨਾਮਾ ਸਾਹਿਬ ਜੀ ਦੀ ਸਾਨੂੰ ਬਖਸ਼ਿਸ਼ ਸਤਿਗੁਰੂ ਜੀ ਨੇ ਕੀਤੀ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ ਆਏ ਪਾਵਨ ਸ੍ਰੀ ਮੁਖ ਵਾਕ ਦੀ ਕਥਾ ਵਿਚਾਰ ਆਪਾਂ ਤਮਾਮ ਸੰਗਤਾਂ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਇਕੱਤਰ ਹੋ ਕਰਕੇ ਪਿਆਰ ਸਤਿਕਾਰ ਦੇ ਨਾਲ ਸ਼ਰਵਣ ਕਰਦੇ ਹਾਂ। ਗੁਰਬਾਣੀ ਜੀ ਦੀ ਕਥਾ ਆਰੰਭ ਕਰਨ ਤੋਂ ਪਹਿਲਾਂ ਅੱਜ ਦਾ ਜੋ ਇਹ ਮਹਾਨ ਪਾਵਨ ਪਵਿੱਤਰ ਦਿਹਾੜਾ ਹੈ, ਜਿਸ ਦਿਹਾੜੇ ਦੇ ਵਿੱਚ ਸਤਿਕਾਰਯੋਗ ਭਾਈ ਸੁਵੇਗ ਸਿੰਘ ਜੀ ਅਤੇ ਉਹਨਾਂ ਦੇ ਸੁਪੁੱਤਰ ਭਾਈ ਸ਼ਾਹਬਾਜ਼ ਸਿੰਘ ਜੀ, ਭਾਵ ਕਿ ਪਿਤਾ ਤੇ ਪੁੱਤਰ ਦੋਹਾਂ ਨੂੰ ਚਰਖੜੀਆਂ ਦੇ ਝੂਟੇ ਦੇ ਕਰਕੇ ਜਰਵਾਣਿਆਂ ਨੇ ਤਸੀਹੇ ਦੇ ਕਰਕੇ ਸ਼ਹੀਦ ਕੀਤਾ ਗਿਆ। ਉਹਨਾਂ ਸ਼ਹੀਦਾਂ ਦੇ ਜਦੋਂ ਜੀਵਨ ਵੱਲ ਨਜ਼ਰ ਮਾਰ ਕੇ ਵੇਖੀਏ, ਕਿਉਂਕਿ ਜਿਹੜੇ ਸ਼ਹੀਦ ਹਨ ਸਾਡੀ ਕੌਮ ਦਾ ਸਰਮਾਇਆ ਹਨ। ਸ਼ਹੀਦ ਭਾਈ ਸੁਬੇਗ ਸਿੰਘ ਜੀ ਦਾ ਜੋ ਪਿੰਡ ਜੰਬਰ ਜ਼ਿਲ੍ਹਾ ਲਾਹੌਰ, ਆਪ ਜੀ ਫਾਰਸੀ ਦੇ ਬਹੁਤ ਵੱਡੇ ਵਿਦਵਾਨ ਸਨ, ਜਿਨ੍ਹਾਂ ਦੀ ਵਿਦਵਤਾ ਨੂੰ ਵੇਖ ਕਰਕੇ ਉਸ ਵੇਲੇ ਦਾ ਜੋ ਜ਼ਕਰੀਆ ਖਾਨ, ਉਹਨੇ ਆਪਣੇ ਪਾਸ ਵਕੀਲ ਰੂਪ ਦੇ ਵਿੱਚ ਸੁਵੇਗ ਸਿੰਘ ਜੀ ਨੂੰ ਰੱਖਿਆ ਹੋਇਆ ਸੀ। ਕੋਈ ਸਲਾਹ ਮਸ਼ਵਰਾ ਕਰਨਾ, ਕੋਈ ਬਹੁਤ ਵੱਡਾ ਕਾਰਜ ਪੈ ਜਾਣਾ ਤੇ ਸੁਵੇਗ ਸਿੰਘ ਜੀ ਦੀ ਡਿਊਟੀ ਲਾਈ ਜਾਂਦੀ ਸੀ। ਸਾਧ ਸੰਗਤ ਜੀ, ਜਿਸ ਵੇਲੇ ਜ਼ਕਰੀਆ ਖਾਨ ਨੇ ਸਿੱਖਾਂ ਦੇ ਉੱਤੇ ਤਸੱਦਦ ਕਰਨੇ ਸ਼ੁਰੂ ਕੀਤੇ, ਅਤਿਆਚਾਰ ਜ਼ੁਲਮ ਕੀਤੇ, ਗੁਰੂ ਦਿਆਂ ਸਿੰਘਾਂ ਨੂੰ ਧਰਤੀ ਵਿੱਚ ਟੋਏ ਪੁੱਟ ਕੇ ਗੜਵਾ ਦੇਣਾ, ਕੁੱਤਿਆਂ ਦੇ ਕੋਲੋਂ ਬੋਟੀਆਂ ਬੋਟੀਆਂ ਮਾਸ ਦੀਆਂ ਕਰਵਾ ਦੇਣੀਆਂ, ਐਸੇ ਤਸੀਹੇ ਜਦੋਂ ਇਹ ਜ਼ਕਰੀਆ ਖਾਨ ਦੇ ਰਿਹਾ ਸੀ ਤਾਂ ਇਹਨੇ ਵੇਖਿਆ ਵੀ ਜਿਹੜੇ ਗੁਰੂ ਦੇ ਸਿੱਖ ਹਨ, ਗੁਰੂ ਕਲਗੀਧਰ ਦੇ ਸਿੰਘ ਨੇ, ਇਹ ਖਤਮ ਨਹੀਂ ਹੋ ਰਹੇ। ਕਿੰਨਾ ਜ਼ੁਲਮ ਕੀਤਾ ਇਹਨਾਂ ਤੇ, ਇਹ ਫਿਰ ਉਸੇ ਤਰ੍ਹਾਂ ਜੈਕਾਰੇ ਛੱਡਦੇ ਨੇ। ਇਹਨਾਂ ਦੇ ਬੁਲੰਦ ਜਿਹੜੇ ਹੌਸਲੇ ਨੇ, ਉਹਦੇ ਸਦਕਾ ਮੇਰੇ ਮਨ ਦੇ ਅੰਦਰ ਬੜਾ ਡਰ ਪੈਦਾ ਹੋ ਰਿਹਾ।
ਦਿੱਲੀ ਦੇ ਬਾਦਸ਼ਾਹ ਨੂੰ ਚਿੱਠੀ ਲਿਖੀ ਜ਼ਕਰੀਆ ਖਾਨ ਨੇ, ਕਹਿੰਦਾ ਬਾਦਸ਼ਾਹ ਜੀ ਮੈਂ ਵੇਖ ਲਿਆ ਸਿੱਖਾਂ ਨੂੰ ਦਬਾ ਕਰਕੇ ਇਹ ਦਬਦੇ ਨਹੀਂ, ਮੁਕਾ ਕੇ ਵੇਖ ਲਿਆ ਮੁੱਕਦੇ ਨਹੀਂ, ਆਪਣੇ ਕਰਤੱਵਾਂ ਤੋਂ ਪਿੱਛੇ ਨਹੀਂ ਹਟਦੇ। ਆਪਾਂ ਇਸ ਤਰ੍ਹਾਂ ਕਰੀਏ, ਕੋਈ ਲੋਭ ਲਾਲਚ ਦੇ ਕਰਕੇ ਕੁਝ ਵਸਤੂਆਂ ਇਹਨਾਂ ਦੇ ਸਨਮੁਖ ਪੇਸ਼ ਕਰਕੇ ਇਹਨਾਂ ਨੂੰ ਪ੍ਰੇਮ ਦੇ ਨਾਲ ਆਪਣੇ ਵੱਸ ਵਿੱਚ ਕਰ ਲਈਏ। ਦਿੱਲੀ ਦੇ ਬਾਦਸ਼ਾਹ ਦੀ ਸਹਿਮਤੀ ਲੈ ਕਰਕੇ ਫਿਰ ਇਸ ਜ਼ਕਰੀਆ ਖਾਨ ਨੇ ਸਾਧ ਸੰਗਤ ਜੀ ਦਿਆਲਪੁਰ ਦਾ ਇਲਾਕਾ, ਕੰਗਣਵਾਲ ਦਾ ਇਲਾਕਾ ਤੇ ਝਬਾਲ ਦੇ ਇਲਾਕੇ ਦੀ ਜਿੰਨੀ ਜਾਗੀਰ ਸੀ, ਉਸ ਵੇਲੇ ਇਸ ਜਗੀਰ ਦੀ ਇੱਕ ਸਾਲ ਦੀ ਇੱਕ ਲੱਖ ਰੁਪਇਆ ਆਮਦਨ ਬਣਦੀ ਸੀ। ਇਹ ਸਾਰੀ ਜਗੀਰ ਦੇ ਕਰਕੇ ਤੇ ਨਾਲ ਇੱਕ ਬੜੀ ਸੁੰਦਰ ਪੁਸ਼ਾਕ ਦੇ ਕਰਕੇ ਸੁਵੇਗ ਸਿੰਘ ਦੀ ਡਿਊਟੀ ਲਾ ਦਿੱਤੀ ਵੀ ਤੂੰ ਜਾ ਕਰਕੇ ਜ਼ਕਰੀਆ ਖਾਂ ਕਹਿੰਦਾ ਮੇਰੇ ਵੱਲੋਂ ਖਾਲਸਾ ਪੰਥ ਨੂੰ ਇਹ ਵਸਤੂਆਂ ਭੇਟਾ ਕਰ ਤੇ ਨਿਮਰਤਾ ਨਾਲ ਬੇਨਤੀ ਮੇਰੀ ਪ੍ਰਵਾਨ ਕੀਤੀ ਜਾਵੇ। ਤਾਂ ਉਸ ਵੇਲੇ ਸਾਧ ਸੰਗਤ ਜੀ ਉਨੱਤੀ ਮਾਰਚ ਸਤਾਰਾਂ ਸੌ ਤੇਤੀ ਵਿਸਾਖੀ ਵਾਲੇ ਦਿਨ ਸ੍ਰੀ ਅਕਾਲ ਤਖਤ ਸਾਹਿਬ ਤੇ ਖਾਲਸਾ ਪੰਥ ਇਕੱਠਾ ਹੋਇਆ ਸੀ ਤੇ ਸੁਵੇਗ ਸਿੰਘ ਇਹ ਜਗੀਰ ਲੈ ਕੇ ਤੇ ਨਾਲ ਪੁਸ਼ਾਕ ਲੈ ਕੇ ਜ਼ਕਰੀਆ ਖਾਂ ਵੱਲੋਂ ਪੇਸ਼ ਹੋ ਗਿਆ। ਤਾਂ ਉਸ ਵੇਲੇ ਫਿਰ ਜਥੇਦਾਰ ਦਰਬਾਰਾ ਸਿੰਘ ਜੀ ਹੋਰਾਂ ਸਭ ਤੋਂ ਪਹਿਲਾਂ ਇਹਨੂੰ ਤਨਖਾਹ ਲਾਈ ਸੀ ਕਿ ਸਰਕਾਰ ਦੇ ਨਾਲ ਇਹ ਮਿਲਿਆ ਹੋਇਆ, ਜ਼ਕਰੀਆ ਖਾਂ ਦੇ ਨਾਲ ਮਿਲ ਕਰਕੇ ਬਹੁਤ ਇਹਨੇ ਇਹੋ ਜਿਹੇ ਕਰਮ ਕੀਤੇ ਕਰਵਾਏ ਨੇ, ਇਸ ਲਈ ਤਨਖਾਹੀਆ ਕਰਾਰ ਇਹਨੂੰ ਦਿੱਤਾ ਜਾਵੇ। ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਤਨਖਾਹ ਲਾ ਦਿੱਤੀ ਗਈ ਸੁਵੇਗ ਸਿੰਘ ਨੂੰ, ਇਹਨੇ ਤਨਖਾਹ ਪ੍ਰਵਾਨ ਕੀਤੀ ਤੇ ਫਿਰ ਹੱਥ ਜੋੜ ਕਰਕੇ ਖਾਲਸਾ ਪੰਥ ਦੇ ਸਾਹਮਣੇ ਖੜਾ ਹੋਇਆ ਕਿ ਮੈਂ ਆਪ ਜੀ ਨੂੰ ਕੁਝ ਇਲਾਕੇ ਦੀ ਜਗੀਰ ਜਿਹੜੀ ਖਾਲਸਾ ਪੰਥ ਨੂੰ ਭੇਟਾ ਕਰਨ ਵਾਸਤੇ ਆਇਆ ਹਾਂ। ਜਥੇਦਾਰ ਜਿੰਨੇ ਵੀ ਉੱਚ ਕੋਟੀ ਦੇ ਸਨ, ਨਾਮ ਬਾਣੀ ਦੇ ਰਸੀਏ, ਤਿਆਗੀ ਵੈਰਾਗੀ ਸਨ, ਉਹਨਾਂ ਨੇ ਕਹਿ ਦਿੱਤਾ ਕਿ ਸਾਨੂੰ ਗੁਰੂ ਕਲਗੀਧਰ ਤੇ ਭਰੋਸਾ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਅਸੀਂ ਯਾਦ ਕਰਦੇ ਕਿ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ। ਅਸੀਂ ਜੋ ਰਾਜ ਲੈਣਾ ਇਹ ਰਾਜ ਹੋਵੇਗਾ ਖਾਲਸੇ ਦਾ ਤੇ ਆਪ ਮੱਲਾਂ ਮਾਰ ਕੇ ਲਵਾਂਗੇ। ਇਉਂ ਕਿਸੇ ਦੀਆਂ ਜਗੀਰਾਂ ਗਵਰਨਰਾਂ ਦੀਆਂ, ਸੂਬੇਦਾਰਾਂ ਦੀਆਂ ਪ੍ਰਵਾਨ ਨਹੀਂ ਕੀਤੀਆਂ ਜਾਣਗੀਆਂ ਖਾਲਸਾ ਪੰਥ ਦੇ ਵਿੱਚ।
ਜਦੋਂ ਖਾਲਸੇ ਨੇ ਇਹ ਸਭ ਕੁਝ ਠੁਕਰਾ ਦਿੱਤਾ ਤਾਂ ਸੁਵੇਗ ਸਿੰਘ ਬੜਾ ਸਿਆਣਾ ਸਮਝਦਾਰ ਸੀ ਤੇ ਨਿਮਰਤਾ ਵਿੱਚ ਆ ਕੇ ਕਹਿਣ ਲੱਗਿਆ, ਖਾਲਸਾ ਜੀ, ਇਹ ਜਿਹੜੀਆਂ ਵਸਤੂਆਂ, ਜਗੀਰਾਂ, ਪੁਸ਼ਾਕ ਭੇਜੀ ਗਈ ਹੈ, ਇਹਨੂੰ ਪ੍ਰਵਾਨ ਕਰੋ ਕਿਸੇ ਨਾ ਕਿਸੇ ਢੰਗ ਨਾਲ। ਜੇ ਜਥੇਦਾਰ ਸਹਿਬਾਨ ਨਹੀਂ ਮੰਨਦੇ ਤੇ ਫਿਰ ਕਿਸੇ ਸੇਵਕ ਸਿੱਖ ਨੂੰ ਇਹ ਜਿਹੜੀ ਵਸਤੂ ਦੇ ਦਿੱਤੀ ਜਾਵੇ। ਹੁਣ ਖਾਲਸਾ ਪੰਥ ਦੇ ਅੰਦਰ ਜਦੋਂ ਵਿਚਾਰਾਂ ਚੱਲੀਆਂ, ਸਾਰਿਆਂ ਨੇ ਜਵਾਬ ਦੇ ਦਿੱਤਾ ਕਿ ਇਹੋ ਜਿਹੇ ਜ਼ਕਰੀਆ ਖਾਂ ਵੱਲੋਂ ਆਈਆਂ ਹੋਈਆਂ ਜਗੀਰਾਂ ਸਾਨੂੰ ਪ੍ਰਵਾਨ ਨਹੀਂ ਹਨ। ਜਦੋਂ ਫਿਰ ਬਹੁਤਾ ਜ਼ਿਆਦਾ ਜ਼ੋਰ ਸੁਵੇਗ ਸਿੰਘ ਜੀ ਨੇ ਵਾਰ-ਵਾਰ ਮਿੰਨਤਾਂ ਤਰਲੇ ਕੀਤੇ, ਕਹਿਣ ਲੱਗਿਆ ਕੋਈ ਸੇਵਾਦਾਰ ਸਿੱਖ ਹੋਵੇ ਉਹੀ ਵਸਤੂ ਪ੍ਰਵਾਨ ਕਰ ਲਵੇ। ਤਾਂ ਸਰਦਾਰ ਕਪੂਰ ਸਿੰਘ ਜੀ ਫੈਜ਼ਲਪੁਰੀਆ ਇਹ ਸੰਗਤਾਂ ਨੂੰ ਪੱਖਾ ਝੱਲਦੇ ਸਨ ਉਸ ਵੇਲੇ। ਤੇ ਫਿਰ ਸਿੰਘਾਂ ਨੇ ਕਿਹਾ ਵੀ ਇਹਨੂੰ ਪੁੱਛ ਲਓ ਜੇ ਇਹ ਵਸਤੂ ਲੈਣੀ ਚਾਹੁੰਦਾ, ਤੇ ਉਹਨਾਂ ਨੇ ਵੀ ਜਵਾਬ ਦੇ ਦਿੱਤਾ। ਫਿਰ ਸਿੰਘਾਂ ਨੇ ਇਕੱਠੇ ਹੋ ਕੇ ਕਿਹਾ ਕਿ ਵਸਤੂ ਆਈ ਹੈ ਕਪੂਰ ਸਿੰਘ, ਇਹਨੂੰ ਵਾਪਸ ਨਾ ਕਰੋ। ਤਾਂ ਸਾਧ ਸੰਗਤ ਜੀ ਫਿਰ ਖਾਲਸਾ ਪੰਥ ਦੇ ਗੁਰੂ ਦੇ ਸਿੰਘਾਂ ਦੇ ਬਚਨਾਂ ਨੂੰ ਮੰਨ ਕਰਕੇ ਨਵਾਬ ਜਿਹੜਾ ਕਪੂਰ ਸਿੰਘ ਬਣਿਆ ਫੈਜ਼ਲਪੁਰੀਆ, ਤੇ ਇਹਨੇ ਉਹ ਜਿਹੜੀਆਂ ਵਸਤੂਆਂ ਲੈਣੀਆਂ ਪ੍ਰਵਾਨ ਕੀਤੀਆਂ ਤੇ ਨਾਲ ਇੱਕ ਸ਼ਰਤ ਰੱਖ ਦਿੱਤੀ ਸੀ। ਇੱਕ ਤਾਂ ਜਿਹੜੀ ਘੋੜਿਆਂ ਦੀ ਲਿੱਦ ਚੁੱਕਣ ਦੀ ਸੇਵਾ ਨਹੀਂ ਕਦੇ ਛੱਡਾਂਗਾ, ਦੂਸਰਾ ਸੰਗਤ ਨੂੰ ਪੱਖਾ ਝੱਲਣ ਦੀ ਸੇਵਾ ਮੇਰੇ ਕੋਲੋਂ ਖੋਹੀ ਨਾ ਜਾਵੇ, ਤੇ ਤੀਸਰੀ ਸ਼ਰਤ ਸਭ ਤੋਂ ਵੱਡੀ ਇਹ ਰੱਖੀ ਸੀ ਕਿ ਜਿਹੜੀ ਜ਼ਕਰੀਆ ਖਾਂ ਵੱਲੋਂ ਬਾਦਸ਼ਾਹ ਵੱਲੋਂ ਇਹ ਪੁਸ਼ਾਕ ਆਈ, ਪਹਿਲਾਂ ਪੰਜ ਗੁਰੂ ਦੇ ਸਿੱਖਾਂ ਦੇ ਪੈਰਾਂ ਤੇ ਲਾਈ ਜਾਵੇ। ਪੰਜ ਗੁਰੂ ਦੇ ਸਿੰਘਾਂ ਦੇ ਚਰਨਾਂ ਨੂੰ ਲਾ ਕਰਕੇ ਫਿਰ ਉਹਨੇ ਜਿਹੜੀ ਪੁਸ਼ਾਕ ਕੇ ਪ੍ਰਾਪਤ ਕੀਤੀ ਸੀ। ਸਾਧ ਸੰਗਤ ਇਹ ਸੁਬੇਗ ਸਿੰਘ ਜੀ ਨੇ ਜਦੋਂ ਇਹ ਖਾਲਸਾ ਪੰਥ ਨੂੰ ਵਸਤੂ ਭੇਟਾ ਕੀਤੀ, ਇਹਦੇ ਘਰ ਦੇ ਅੰਦਰ ਹੀ ਅਕਾਲ ਪੁਰਖ ਪਰਮਾਤਮਾ ਨੇ ਪੁੱਤਰ ਦੀ ਦਾਤ ਬਖਸ਼ੀ ਸੀ। ਪੁੱਤਰ ਦਾ ਨਾਮ ਸ਼ਾਹਬਾਜ਼ ਸਿੰਘ ਰੱਖਿਆ ਗਿਆ ਸੀ। ਜਦੋਂ ਪਿਤਾ ਵਿਦਵਾਨ ਸੀ ਫਾਰਸੀ ਦਾ, ਤੇ ਇਹਨੇ ਆਪਣੇ ਪੁੱਤਰ ਸ਼ਾਹਬਾਜ਼ ਸਿੰਘ ਨੂੰ ਮਦਰਸੇ ਦੇ ਵਿੱਚ ਕਾਜੀ ਦੇ ਕੋਲ ਫਾਰਸੀ ਪੜ੍ਹਨ ਵਾਸਤੇ ਪਾ ਦਿੱਤਾ। ਜਿਹੜਾ ਇਸਲਾਮ ਧਰਮ ਦਾ ਕਾਜੀ ਬੜਾ ਵਿਦਵਾਨ ਸੀ, ਤੇ ਉਹਨੇ ਵੇਖਿਆ ਵੀ ਸ਼ਾਹਬਾਜ਼ ਸਿੰਘ ਨੂੰ ਜਿੰਨੀ ਵਿੱਦਿਆ ਪੜ੍ਹਾਉਂਦਾ ਇਹ ਕੰਠ ਕਰ ਲੈਂਦਾ, ਬੁੱਧੀ ਬੜੀ ਤੀਕਸ਼ਣ ਹੈ, ਇਹੋ ਜਿਹਾ ਜਿਹੜਾ ਬੱਚਾ ਸਾਡੇ ਧਰਮ ਦੇ ਵਿੱਚ ਆਉਣਾ ਚਾਹੀਦਾ, ਇਸਲਾਮ ਧਰਮ ਦਾ ਬਹੁਤ ਖੁੱਲ੍ਹ ਕਰਕੇ ਪ੍ਰਚਾਰ ਕਰੇਗਾ। ਤਾਂ ਉਸ ਵੇਲੇ ਸ਼ਾਹਬਾਜ਼ ਸਿੰਘ ਨੂੰ ਕਾਜੀ ਨੇ ਕਿਹਾ ਵੀ ਮੇਰੇ ਇਸਲਾਮ ਧਰਮ ਦੇ ਵਿੱਚ ਆ ਜਾ ਤੇ ਜੋ ਕੁਝ ਤੂੰ ਮੰਗੇਗਾ ਮੈਂ ਤੈਨੂੰ ਉਹ ਬਾਦਸ਼ਾਹ ਕੋਲੋਂ ਪ੍ਰਾਪਤ ਕਰਵਾ ਦਿਆਂਗਾ।
ਸ਼ਾਹਬਾਜ਼ ਸਿੰਘ ਜੀ ਕਹਿਣ ਲੱਗੇ ਕਿ ਇਹ ਜਿਹੜਾ ਧਰਮ ਹੈ ਇਹ ਬੇੜੀ ਦੀ ਨਿਆਈਂ ਹੁੰਦਾ ਹੈ। ਜਿਹੜੀ ਬੇੜੀ ਵਿੱਚ ਬੰਦਾ ਸਵਾਰ ਹੋ ਜਾਵੇ ਉਹੀ ਬੇੜੀ ਬੰਨੇ ਲਾਵੇਗੀ। ਪਰਮਾਤਮਾ ਵਾਹਿਗੁਰੂ ਨੇ ਧਰਮਾਂ ਦੀਆਂ ਬੇੜੀਆਂ ਬਣਾਈਆਂ, ਜਿਹੜੇ ਧਰਮ ਵਿੱਚ ਪੈਦਾ ਕੀਤਾ ਉਸੇ ਧਰਮ ਵਿੱਚ ਹੀ ਰਹਿਣਾ ਚਾਹੀਦਾ। ਤੇ ਉਸ ਵੇਲੇ ਕਾਜੀ ਨੇ ਫਿਰ ਸਾਧ ਸੰਗਤ ਜੀ ਬੜਾ ਗੁੱਸਾ ਮਨ ਵਿੱਚ ਪ੍ਰਗਟ ਕੀਤਾ ਤੇ ਜਾ ਕੇ ਉਸ ਵੇਲੇ ਜਾਹੀਆ ਖਾਂ ਜਿਹੜਾ ਸੀ, ਜ਼ਕਰੀਆ ਖਾਂ ਦਾ ਪੁੱਤਰ, ਉਸ ਵੇਲੇ ਇਹ ਗੱਦੀ ਤੇ ਬੈਠ ਚੁੱਕਿਆ ਸੀ, ਉਹਨੂੰ ਜਾ ਕੇ ਸ਼ਿਕਾਇਤ ਕਰ ਦਿੱਤੀ ਕਿ ਜਿਹੜਾ ਸੁਬੇਗ ਸਿੰਘ ਦਾ ਪੁੱਤਰ ਸ਼ਾਹਬਾਜ਼ ਸਿੰਘ ਹੈ, ਇਹਨੇ ਆਪਣੇ ਧਰਮ ਦੀ ਨਿੰਦਾ ਕੀਤੀ, ਇਸਲਾਮ ਧਰਮ ਦੇ ਪ੍ਰਤੀ ਪ੍ਰਤੀਕੂਲ ਸ਼ਬਦ ਬੋਲਿਆ ਹੈ, ਇਸ ਨੂੰ ਕੋਈ ਸਜ਼ਾ ਦੇਣੀ ਚਾਹੀਦੀ ਹੈ। ਤਾਂ ਫਿਰ ਉਸ ਵੇਲੇ ਹੁਣ ਕਾਜੀ ਜਦੋਂ ਨਾਲ ਰਲਿਆ ਹੋਵੇ ਤੇ ਉਸ ਵੇਲੇ ਜਾਹੀਆ ਖਾਂ ਦੀ ਕਚਹਿਰੀ ਦੇ ਅੰਦਰ ਫਤਵਾ ਸੁਣਾ ਦਿੱਤਾ। ਪਹਿਲਾਂ ਪਿਆਰ ਨਾਲ ਸਮਝਾਇਆ ਗਿਆ ਵੀ ਧਰਮ ਛੱਡ ਦਿਓ, ਇਸਲਾਮ ਧਰਮ ਵਿੱਚ ਆ ਜਾਓ। ਜਦੋਂ ਸ਼ਾਹਬਾਜ਼ ਸਿੰਘ ਨੇ ਜਵਾਬ ਦੇ ਦਿੱਤਾ, ਇਹਨੂੰ ਗ੍ਰਿਫਤਾਰ ਕੀਤਾ ਗਿਆ। ਕਹਿੰਦੇ ਇਸ ਦੇ ਪਿਤਾ ਦਾ ਵੀ ਬਰਾਬਰ ਦਾ ਕਸੂਰ ਹੈ ਤੇ ਇਸ ਦੇ ਪਿਤਾ ਨੂੰ ਵੀ ਗ੍ਰਿਫਤਾਰ ਕਰਕੇ ਲਿਆਓ। ਸੁਵੇਗ ਸਿੰਘ ਤੇ ਸ਼ਾਹਬਾਜ਼ ਸਿੰਘ ਪਿਤਾ ਤੇ ਪੁੱਤਰ ਦੋਵੇਂ ਗ੍ਰਿਫਤਾਰ ਕੀਤੇ ਗਏ। ਫਤਵਾ ਕੀ ਸੁਣਾਇਆ ਗਿਆ, ਜੇ ਇਸਲਾਮ ਧਰਮ ਦੇ ਵਿੱਚ ਨਹੀਂ ਆਉਂਦੇ, ਇਹਨਾਂ ਨੂੰ ਲੱਕੜ ਦੀਆਂ ਚੜਖੜੀਆਂ ਬਣਾ ਕੇ ਉਹਨਾਂ ਤੇ ਕਿੱਲ ਤੇ ਤਿੱਖੇ ਛੁਰੇ ਬੰਨ੍ਹ ਕਰਕੇ ਸਰੀਰ ਇਹਨਾਂ ਦੇ ਉੱਤੇ ਬੰਨ੍ਹ ਕੇ ਲਪੇਟ ਕਰਕੇ ਚਰਖੜੀਆਂ ਦੇ ਝੂਟੇ ਦਿੱਤੇ ਜਾਣ। ਚਰਖੜੀਆਂ ਤਿਆਰ ਕਰ ਲਈਆਂ, ਲੋਹੇ ਦੇ ਕੈਲ ਸੂਏ ਤੇ ਮੇਖਾਂ ਉਹਨਾਂ ਤੇ ਲਾ ਦਿੱਤੀਆਂ ਗਈਆਂ। ਜਦੋਂ ਇੱਕ ਚਰਖੜੀ ਤੇ ਪਿਤਾ ਦਾ ਸਰੀਰ, ਦੂਸਰੀ ਚਰਖੜੀ ਦੇ ਉੱਤੇ ਪੁੱਤਰ ਦਾ ਸਰੀਰ ਬੰਨਿਆ ਗਿਆ ਤੇ ਜਰਵਾਣੇ ਫਿਰ ਉਸ ਵੇਲੇ ਕਹਿੰਦੇ ਹਾਲੇ ਸਮਾਂ ਹੈ ਤੇ ਤੁਸੀਂ ਆਪਣੇ ਸਰੀਰ ਨੂੰ ਬਚਾ ਸਕਦੇ ਹੋ। ਸੁਵੇਗ ਸਿੰਘ ਨੂੰ ਨੇੜ ਦੇ ਗੁਰਸਿੱਖਾਂ ਨੇ ਰਾਇ ਦਿੱਤੀ, ਜਿਹੜੇ ਕੋਈ ਮਿੱਤਰ ਸਨ ਕਹਿਣ ਲੱਗੇ ਆਪਣੇ ਪੁੱਤਰ ਨੂੰ ਤੇ ਬਚਾ ਲੈ, ਆਪਣੇ ਕੁਲ ਦਾ ਜਿਹੜਾ ਨਿਸ਼ਾਨ ਤੂੰ ਖਤਮ ਕਰਵਾਉਣ ਲੱਗਿਆ। ਸੁਵੇਗ ਸਿੰਘ ਜੀ ਕਹਿੰਦੇ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੁੱਤਰ ਹਾਂ, ਮੇਰੇ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਰਬਾਂਸੀ ਦਾਨ ਕਰ ਦਿੱਤਾ ਸਾਡੇ ਵਾਸਤੇ, ਗੁਰੂ ਸਾਹਿਬ ਨੇ ਚਾਰੇ ਲਾਲ ਹੀ ਸਾਡੇ ਵਾਸਤੇ ਵਾਰ ਦਿੱਤੇ, ਮਾਤਾ ਸਾਡੇ ਤੋਂ ਕੁਰਬਾਨ ਕਰ ਦਿੱਤੇ, ਪਿਤਾ ਸਾਡੇ ਤੋਂ ਵਾਰ ਦਿੱਤਾ, ਭੂਆ ਦੇ ਪੁੱਤਰ ਸਾਡੇ ਤੋਂ ਕੁਰਬਾਨ ਕਰ ਦਿੱਤੇ, ਮੈਂ ਪਿਤਾ ਦੇ ਪਾਏ ਪੂਰਨਿਆਂ ਤੋਂ ਪਿੱਛੇ ਕਿਵੇਂ ਹਟਾਂਗਾ।
ਚਰਖੜੀਆਂ ਦੇ ਝੂਟੇ ਸਾਧ ਸੰਗਤ ਜਦੋਂ ਦੇਣ ਲੱਗੇ ਜਰਵਾਣੇ, ਪਹਿਲਾ ਝੂਟਾ ਆਇਆ ਤੇ ਇੱਕ ਦੂਸਰੀ ਚਰਖੜੀ ਦੇ ਜਿਹੜੇ ਕਿੱਲ ਸਨ, ਲੋਹੇ ਦੀਆਂ ਮੇਖਾਂ ਸਰੀਰ ਨੂੰ ਪਾੜਦੀਆਂ ਤੇ ਸਰੀਰ ਵਿੱਚੋਂ ਲਹੂ ਦੇ ਫੁਹਾਰੇ ਦੋਨਾਂ ਦੇ ਫੁੱਟਣ ਲੱਗੇ। ਫੇਰ ਪੁੱਛਦੇ ਨੇ, ਕਹਿੰਦੇ ਹਾਲੇ ਵੀ ਵਕਤ ਹੈ, ਚਰਖੜੀਆਂ ਤੋਂ ਉਤਾਰ ਦਿਆਂਗੇ, ਤੁਹਾਡੀ ਜਿੰਦ ਜਾਨ ਬਚ ਸਕਦੀ ਤੇ ਸਾਡਾ ਧਰਮ ਕਬੂਲ ਕਰ ਲਓ। ਫਿਰ ਪਿਤਾ ਤੇ ਪੁੱਤਰ ਦੋਹਾਂ ਨੇ ਕਿਹਾ, ਤੁਸੀਂ ਆਪਣਾ ਕਰਮ ਕਰੋ, ਅਸੀਂ ਆਪਣਾ ਕੰਮ ਕਰੀਏ, ਕਿਉਂਕਿ ਸੱਚਖੰਡ।